ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਫਿਰ ਸਾਡੇ ਨਾਲ ਸਨੇਹਾ ਮੈਡਮ ਨੇ, ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। october, november, ਜਨਵਰੀ, ਇਹ ਤਿੰਨ ਨੈਕਸਟ intake ਹੈ UK ਦੇ। september ਖਤਮ ਹੈ, october, november ਬਹੁਤ ਮਾਮੂਲੀ intake ਨੇ, ਪਰ ਕੀ ਜਨਵਰੀ ਤੋਂ ਪਹਿਲਾਂ ਅਗਰ ਰੂਲ ਬਦਲ ਜਾਂਦੇ ਨੇ ਤੇ october, november intake ਬਹੁਤ ਮਹੱਤਵਪੂਰਨ ਹੋ ਜਾਣਗੇ? ਇਸ ਵਿਸ਼ੇ ਤੇ ਸਾਨੂੰ ਪੂਰੀ ਇਨਫੋਰਮੇਸ਼ਨ ਸਾਂਝੀ ਕਰਨਗੇ ਸਨੇਹਾ ਮੈਡਮ, ਔਰ ਮੈਂ ਚਾਹੂੰਗਾ ਜੀ A to Z ਤੁਸੀਂ ਇਨਫੋਰਮੇਸ਼ਨ ਸਾਂਝੀ ਕਰੋ।
So U K study visa coming intakes ਦੀ ਗੱਲ ਕਰਦੇ ਹਾਂ ਹੁਣ, october, november, ਜਨਵਰੀ। ਸੋ ਇਹ ਛੋਟੇ ਛੋਟੇ ਇਨਟੇਕਸ ਹੁੰਦੇ ਆ, ਉਹ ਓਪਨ ਹੋ ਚੁੱਕੇ ਆ। ਸੋ october, november ਦੀ ਗੱਲ ਕਰੀਏ ਤਾਂ ਬਿਲਕੁਲ ਤੁਸੀਂ ਨੀਅਰ ਹੋ। ਹੁਣੀ ਤੋਂ ਐਪਲੀਕੇਸ਼ਨ ਲਾਉਂਗੇ ਤਾਂ ਹੀ ਹੋ ਪਾਏਗਾ। ਮੈਂ ਬਾਰ-ਬਾਰ ਕਹਿ ਰਹੀ ਹਾਂ ਕਿਉਂਕਿ ਦੇਖੋ, ਹੁਣ september intake ਬਹੁਤ ਜਣਿਆਂ ਦਾ ਮਿਸ ਹੋ ਗਿਆ। ਹੁਣ ਉਹਨਾਂ ਦੀ ਡੈਡਲਾਈਨਸ ਆ ਗਈਆਂ, ਚਾਹੇ ਉਹ ਕਾਸਟ ਨੂੰ ਲੈ ਕੇ ਆ, ਚਾਹੇ ਉਹਨਾਂ ਦੀ fees ਨੂੰ ਲੈ ਕੇ ਆ, ਕਿਉਂਕਿ ਦੇਖੋ, ਹਰ student ਲਈ ਇੱਕ ਬਜਟ ਹੁੰਦਾ ਹੈ, fees ਵੀ ਅਰੇਂਜ ਕਰਨੀ, ਫੰਡਿੰਗ ਵੀ ਕਰਨੀ। ਔਰ ਸਭ ਤੋਂ ਮੇਨ ਚੀਜ਼ ਮਾਰਕੀਟ ਦੇ ਵਿੱਚ ਹੁੰਦਾ, ਇੱਦਾਂ ਦਾ student ਸੀਗਾ ਜਿਹੜਾ ਕੈਨੇਡਾ ਤੋਂ ਬਹੁਤ ਵਾਰ ਰਿਫਿਊਜ਼ ਹੋ ਗਿਆ, ਆਸਟ੍ਰੇਲੀਆ ਤੋਂ ਰਿਫਿਊਜ਼ ਹੋ ਗਿਆ ਜਾਂ ਪੰਜ pond ਪੰਜ ਵਾਲਾ। ਉਹ ਸਾਰੇ ਸਟੂਡੈਂਟਸ ਨੂੰ ਪਹਿਲੇ ਤਾਂ UK ਦਾ ਪੈਟਰਨ ਸਮਝਣ ਨੂੰ ਥੋੜਾ ਟਾਈਮ ਲੱਗ ਰਿਹਾ, ਕਿਉਂਕਿ ਇੱਕ ਮਾਈਂਡ ਸੈਟਅਪ ਹੁੰਦਾ ਹੈ। ਸੋ ਅਗਰ ਸਪੋਜ਼ ਕਰੋ ਕਿ ਮੈਂ ਇੱਕੋ ਇੱਕ ਮਾਈਂਡ ਸੈਟਅਪ ਆ ਮੇਰਾ ਕਿ ਮੈਂ ਕੈਨੇਡਾ ਕਰ ਜਾਣਾ ਹੈ, ਮੇਰਾ ਹਮੇਸ਼ਾ ਤੋਂ ਉਹਦੀਆਂ ਜੋ ਵੀ ਪੈਰਾਮੀਟਰਸ ਆ ਜਾਂ ਉਹਦਾ ਜੋ ਵੀ ਅਪਡੇਟਸ ਤੇ ਧਿਆਨ ਰਹਿੰਦਾ ਔਰ ਪ੍ਰੋਸੈਸ ਮੈਨੂੰ ਪਤਾ ਹੁੰਦਾ ਕਿਉਂਕਿ ਅਸੀਂ ਉਹਦੇ ਗੋ ਥਰੂ ਹੁੰਦੇ ਆ। ਬਟ ਹੁਣ UK ਦਾ ਪੈਟਰਨ ਨਾ ਬਿਲਕੁਲ ਸਾਰਿਆਂ ਤੋਂ ਡਿਫਰੈਂਟ ਆ। UK time consuming ਆ, ਬਟ ਹਾਂ, ਹਰਾਸਮੈਂਟ ਨਹੀਂ ਹੈਗੀ ਆ ਔਰ visa ਸਕਸੈਸ ਰੇਟ ਬਹੁਤ ਹਾਈ ਆ। ਸੋ ਸਾਰੀਆਂ ਕੰਟਰੀਆਂ 'ਚ ਅਗਰ ਆਪਾਂ ਗੱਲ ਕਰੀਏ ਤੇ UK ਦਾ ਹੀ visa ਸਕਸੈਸ ਰੇਟ ਇਸ ਟਾਈਮ ਸਭ ਤੋਂ ਵਧੀਆ ਚੱਲ ਰਿਹਾ। ਐਂਡ ਮੋਰ ਓਵਰ, ਜਨਵਰੀ intake ਤੱਕ ਰੂਲਸ ਬਦਲ ਸਕਦੇ ਆ। ਹਾਂ, ਹਾਲੇ ਕੋਈ ਇੰਪਲੀਮੈਂਟ ਨਹੀਂ ਹੋਏ ਆ, ਉਹਦੇ ਤੇ ਵੀ ਮੈਂ ਵੀਡੀਓਜ਼ ਬਣਾਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਬਟ ਅਗਰ ਹੁਣ ਤੁਸੀਂ ਟਾਈਮ ਸਿਰ ਅਪਲਾਈ ਕਰਦੇ ਹੋ ਤਾਂ ਐਟਲੀਸਟ ਤੁਹਾਡੇ ਬਹੁਤ ਪੈਸੇ ਵੀ ਬਚਦੇ ਆ। ਉਹਦਾ ਰੀਜ਼ਨ ਕੀ ਆ? ਦੇਖੋ, ਹੁਣ ਜਿਹੜੇ ਸਟੂਡੈਂਟਸ ਨੇ ਟਾਈਮ ਸਿਰ ਅਪਲਾਈ ਨਹੀਂ ਕੀਤਾ, ਉਹਨਾਂ ਦੇ ਡੈਫਰਮੈਂਟ ਹੋਏਗਾ। ਫੰਡਿੰਗ ਦਾ ਇੱਕ ਪ੍ਰੋਸੈਸ ਹੁੰਦਾ ਕਿ ਤੁਸੀਂ ਆਪਣੇ ਸਟਕ ਕੀਤੇ ਹੁੰਦੇ ਆ ਪੈਸੇ, then ਤੁਹਾਨੂੰ ਕਈ ਵਾਰ ਐਂਡ ਸਮੇਂ ਤੇ ਪ੍ਰਾਇਓਰਿਟੀ, ਸੁਪਰ ਪ੍ਰਾਇਓਰਿਟੀ ਸਰਵਿਸ ਲੈਣੀ ਪੈਂਦੀ ਹੈ। ਸੋ ਬੜੀਆਂ ਚੀਜ਼ਾਂ ਹੈਗੀਆਂ।
ਸੋ ਬਹੁਤ ਬਹੁਤ ਧੰਨਵਾਦ ਜੀ। ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਵੀਡੀਓ ਦੇ ਉੱਤੇ ਦਿੱਤੇ ਗਏ ਇਸ ਨੰਬਰ ਤੇ ਕਾਲ ਕਰਕੇ ਪੂਰੀ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਸੀਂ ਐਕਸਪਰਟ ਨਾਲ ਜਾਂ ਕੰਪਨੀ ਦੇ ਹੋਰ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਪਣੀ ਕੁਐਰੀ ਛੱਡ ਸਕਦੇ ਹੋ। ਪਰ ਮੇਰੀ ਰਿਕੁਐਸਟ ਹੈ ਸਾਰੇ ਵਿਦਿਆਰਥੀਆਂ ਨੂੰ ਕਿ ਆਪਣੀ ਜ਼ਿੰਦਗੀ ਦੇ ਫੈਸਲੇ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਨਾਲ ਤੁਸੀਂ ਪੁੱਛ ਪੜਤਾਲ ਕਰਨੀ ਹੈ, ਪੂਰੀ ਤਸੱਲੀ ਕਰਨੀ ਹੈ। ਕੋਈ ਵੀ ਕਨਫਿਊਜ਼ਨ ਹੈ, ਉਹ ਕੋਈ ਵਹਿਮ ਹੈ, ਉਹਨੂੰ ਦੂਰ ਕਰਨਾ ਹੈ, ਤਾਂ ਕਿ ਤੁਸੀਂ ਵੀ ਜ਼ਿੰਦਗੀ 'ਚ ਕੋਈ ਗਲਤ ਫੈਸਲਾ ਨਾ ਲਵੋ ਔਰ ਚੰਗੀ ਜਾਣਕਾਰੀ ਦੇ ਆਧਾਰ ਦੇ ਉੱਤੇ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.